ਯੂ ਖੜਾ ਹੋ, ਖੜਾ ਹੋ।
ਚਾਚਾ ਕੈਮਰਾ ਔਨ ਕਰ ਲਾ ਹੁੰਦਾ ਵੇ, ਤੂੰ live ਤੇ ਆਈ ਨਾ। ਓਏ
ਨਾ ਬਸ, ਨਾ ਨਾ ਨਾ, ਉਹ ਮਾਰਦਾ ਥੋੜੀ, ਥਾਪੀ ਦਿੰਦਾ ਤੈਨੂੰ, ਉਹ
ਭਰਾਵਾ ਮੈਂ ਕੀ
ਥਾਪੀ ਦਿੰਦਾ।
ਛੱਡ ਦੋ ਹੱਥ।
ਜ਼ੋਰ ਵੱਜਦਾ ਪਿਆ। ਗੋਲ ਹੋ ਗਿਆ।
ਖਿਡਾਰੀ ਫੱਟੜ ਹੋ ਗਿਆ।
ਤੇ ਡੱਗ ਪਿਆ।
ਚਾਰ ਦੋ ਦੇ ਨਾਲ ਅੱਗੇ ਹੋ ਗਏ।
ਨਹੀਂ, ਬਾਲ ਵੱਜੀ ਸ਼ਾਇਦ।
ਬਾਲ ਥੋੜੀ ਵਧੀਆ ਜਸ਼ਨ ਵਿੱਚ ਪਿਆ।
ਬਾਲ ਤਾਂ ਮੇਰੇ ਕੋਲ ਮੇਰੇ ਵਿੱਚ ਵੱਜਿਆ ਮੈਨੂੰ ਲੱਗਦਾ। ਗੋਲ ਹੋ ਗਿਆ ਕਿ ਨਹੀਂ?
ਮੈਨੂੰ ਪਤਾ, ਮੈਨੂੰ ਪਤਾ।
ਹਾਂ ਹਾਂ, ਹੂੰ
ਚਾਰ ਦੋ ਹੋ ਗਏ।
ਕਿਸੇ ਨਾਲ।
ਜਸ਼ਨ ਨਾਲ ਵਜਿਆ। ਚੱਲ ਉੱਠ ਕੇ ਤੁਰ ਕੇ ਵੇਖ।
ਚਾਚਾ ਖੜਾ ਹੋ।
ਇਹਨਾਂ ਸਵਾਦ ਲੈਣ ਦੋ।
ਚੱਲ ਖੜਾ ਹੋ।
ਚਾਰ ਦੋ, ਵੈਲ ਡਨ।
ਜਿਹੜੇ ਰਸਤੇ ਤੇ ਅਸੀਂ ਤੁਰੇ ਆ।
ਇੱਥੇ ਹਾਰ ਪੱਕੀ ਹੋਊਗੀ, ਇੱਥੇ ਤੁਹਾਡੀ ਹਾਰ ਪੱਕੀ ਹੋਊਗੀ।
मामा की घायल शेर उससे भी खतरनाक होता है। घायल शेर उससे भी खतरनाक।
ਚਾਰ ਤਿੰਨ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਪਣੇ ਚਾਰ, ਉਹਨਾਂ ਦੇ ਤਿੰਨ।
ਪਿੱਛੇ ਰਹਿ ਮਨ ਥੋੜਾ ਜਿਹਾ।
ਲਿਆ, ਹੁਣ ਤਾਂ ਜ਼ਖਮੀ ਆ ਉਹ।
ਓਏ ਮੈਂ ਜਾਂਦੇ ਨਾਲ ਲੱਗਾ।
ਬਹੁਤ ਨਾ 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 ਨਾ। ਯੈਸ, ਪੰਜ ਤਿੰਨ, ਪੰਜ ਤਿੰਨ।
ਚੱਲ
ਗੋਲਾ ਗੋਲ ਇੰਨਾ ਅੰਦਰ ਵੱਜਿਆ। ਪੰਜ ਤਿੰਨ।
ਇੱਧਰ ਆ, ਫੁੱਟਬਾਲ।
ਉਹ ਵੀ ਪਿਆ ਕੰਧ ਨਾਲ। ਪੰਜ ਤਿੰਨ। ਚੱਲ ਅੱਗੇ ਚੱਲ, ਚੱਲ ਅੱਗੇ ਚੱਲ, ਕੋਈ ਨਹੀਂ, ਚੱਲ ਚੱਲ ਅੱਗੇ ਚੱਲ, ਉਹਨੂੰ ਰੋਕ।
ਘਾਇਲ ਸ਼ੇਰ।
ਉਹ ਲੈ, ਸੁੱਤਾ ਪਿਆ ਹੀ ਭੱਜਿਆ ਫਿਰਦਾ। ਇੱਧਰ ਕਿੱਧਰ? ਉਧਰ ਵਿਹਲਾ ਪਿਆ ਸਾਰਾ। ਚੱਲ ਅੱਗੇ ਚੱਲ।
ਯਾਰ ਅੱਗੇ ਹੀ ਆਈ ਜਾਂਦਾ।
ਪੰਜ ਤਿੰਨ।
ਮੈਂ ਰੱਖਾ ਸਾਰੇ ਗੋਲ।
ਵਾਹ ਵਾਹ, ਬਹੁਤ ਵਧੀਆ।
ਪੈਸੇ ਦਿਓ ਮੇਰੇ।
ਹਾਂ ਹਾਂ, ਤੇਰੇ ਪੈਸੇ ਪੂਰੇ।
ਕਿੰਨੇ ਮੈਂ ਫੜੇ ਗੋਲ?
ਵੀਹ ਕਰੋੜ ਚ ਵਿਕਿਆ ਇਹ ਗੋਲਕੀਪਰ, ਵੀਹ ਕਰੋੜ ਚ। ਪੰਜ ਤਿੰਨ।
ਓਏ ਮਾਰ ਕੇ ਤਾਂ ਮੈਂ ਕਰ ਦੇਣਾ ਤੇਰੇ।
ਚੱਲ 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 ਅੱਗੇ ਚੱਲ। ਮਾੜਾ ਜਿਹਾ ਵੇਖ ਕੇ ਮਾਰਿਆ ਕਰੋ ਓਏ। Well done, well done, well done.
ਜਾ ਕੇ ਭੱਜ ਮਾਰੋ।
ਭੱਜਿਆ ਜਾਂਦਾ ਹੀ ਨਹੀਂ, ਐਂ ਲੱਗਦਾ ਹੱਡੀ।
ਮਾਮਾ ਨੂੰ ਮਾਨੂੰ ਲੈ ਆ, ਠੀਕ ਹੈ, ਇੱਕ ਮਾਰ ਦੇ।
ਨਹੀਂ, ਠੀਕ ਤਾਂ ਰਹਿਣ ਦੇ ਖੇਡਣ ਨੂੰ। ਵੈਲ ਡਨ, ਵੈਲ ਡਨ, ਆ ਜਾ। ਪੰਜ ਤਿੰਨ।
ਮਾਨੂੰ ਮੈਂ ਕਹਿੰਦਾ ਤੂੰ ਦੋ ਮਿੰਟ ਗੋਲਕੀਪਰ ਬਣ ਜਾਏ। ਕੋਈ ਨਹੀਂ ਨਹੀਂ।
ਪੰਜ ਹਜ਼ਾਰ ਦਿੱਤੇ ਮੈਂ। ਉਹਨੇ ਪੈਸੇ ਦੇ ਦੇ।
ਹਾਂ ਹਾਂ ਹਾਂ, ਓਕੇ ਓਕੇ, ਪੰਜ ਤਿੰਨ। ਮੌਕਾ ਆਏ ਕਮ ਤੇਰੇ ਕੋਲੇ।
ਯਾਰ ਕੀ ਆ
ਇਹ ਨਾ ਫੜਦਾ ਤਾਂ ਗੋਲ ਵੀ ਪੱਕਾ ਸੀ। ਅਸੀਂ ਉਹ ਲੈ ਜਾਣਾ ਸੀਗਾ। ਚੱਲ, ਪੰਜ ਤਿੰਨ।
ਮੌਕਾ ਸੀ।
ਉਹ ਉੱਥੇ ਨਿਕਲ ਜਾਂਦੀ, ਗੋਲ ਹੀ ਸੀ। ਚੱਲ।
ਚੱਲ
ਆ ਕੀ ਹੋਇਆ ਤੇਰੇ?
ਚੱਲ ਚੱਲ, ਉਹ ਗੋਲਕੀਪਰ ਬਣ ਜਾ ਤੂੰ ਓਏ। ਆ ਦੋ ਮਿੰਟ, ਦੋ ਮਿੰਟ, ਭੱਜ ਜਾ ਨਹੀਂ ਬਾਹਰ ਆਇਆ। ਗੋਲ ਹੋ ਗਈ ਬਸ ਇਹ ਇੱਧਰ ਮੈਂ ਪੂਰੇ ਜ਼ੋਰ ਲਾਉਣਾ ਜ਼ੋਰ ਦਾ। ਚੱਲ ਪਰ ਨਹੀਂ ਇੱਕ ਦੋ ਜਾ, ਚਲੋ ਚੱਲ।
ਆ ਜਾ ਇੱਕ ਅੱਗੇ ਆ ਜਾ ਭੈੜੇ ਦੇ ਨਾਲ।